ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਅਸੀਂ ਲਿਆ ਕਿ ਸੇਵਾ ਮੁਕਤੀ ਜਾਂ ਰਿਟਾਇਰਮੈਂਟ ਤੋਂ ਬਾਅਦ ਦਾ ਜੀਵਨ ਕਿਹੋ ਜਿਹਾ ਹੋਵੇ, ਕਿਉਂਕਿ ਜਿਹੜਾ ਸਾਡਾ ਆਲਾ ਦੁਆਲਾ ਹੈ, ਇਹਦੇ ਵਿੱਚ ਜਦੋਂ ਕੋਈ ਬੰਦਾ ਆਪਣੀ ਸਰਵਿਸ ਤੋਂ ਸੇਵਾ ਮੁਕਤ ਹੋ ਜਾਂਦਾ ਹੈ, ਉਹ ਅਠਵੰਜਾ ਹੋਵੇ, ਸੱਠ ਹੋਵੇ ਜਾਂ ਪੈਂਹਠ ਤੇ ਹੋਵੇ, ਤੇ ਸਾਡੇ ਲੋਕ ਮੁਹਾਵਰੇ ਹੀ ਬਣ ਗਏ ਆ ਕਿ ਬੰਦਾ ਰਿਟਾਇਰ ਤੇ ਪਾਟਿਆ ਟਾਇਰ ਕਿਸੇ ਕੰਮ ਦੇ ਨਹੀਂ ਹੁੰਦੇ, ਜਾਂ ਸਾਡੇ ਵਿਅੰਗ ਬਣ ਗਏ ਵੀ ਕਿਸੇ ਸਰਕਾਰੀ ਮਹਿਕਮੇ ਚੋਂ ਰਿਟਾਇਰ ਹੋਏ ਬੰਦੇ ਨੂੰ ਪੁੱਛਿਆ ਵੀ ਹੁਣ ਤੂੰ ਕੀ ਕਰੇਂਗਾ, ਉਹ ਕਹਿੰਦਾ ਵੀ ਮੈਂ ਤਾਂ ਜਦੋਂ ਸਰਵਿਸ ਕਰਦਾ ਸੀ ਉਦੋਂ ਕੁਝ ਨਹੀਂ ਕੀਤਾ, ਹੁਣ ਮੈਂ ਕੀ ਕਰਨਾ। ਭਾਵੇਂ ਇਹ ਗੱਲਾਂ ਕਿਸੇ ਹੱਦ ਤੱਕ ਸੱਚ ਵੀ ਹੈ, ਪਰ ਸਾਰਿਆਂ ਤੇ ਸੱਚ ਵੀ ਨਹੀਂ। ਜਿਹੜੇ ਕਾਰਜਸ਼ੀਲ ਲੋਕ ਆ ਉਹਨਾਂ ਨੂੰ ਮੁਬਾਰਕ ਹੈ, ਪਰ ਹਰ ਮਹਿਕਮੇ ਵਿੱਚ ਹਰ ਥਾਂ ਤੇ ਇਸ ਤਰ੍ਹਾਂ ਦਾ ਸਮਾਜ ਹੁੰਦਾ। ਪਰ ਬਹੁਗਿਣਤੀ ਆਦਮੀ ਰਿਟਾਇਰਮੈਂਟ ਤੋਂ ਬਾਅਦ ਕਈ ਵਾਰੀ ਪਜ਼ਲ ਜੇ ਵੀ ਹੁੰਦੇ ਆ ਕਿ ਰੁਟੀਨ ਟੁੱਟ ਜਾਂਦਾ ਜਾਂ ਉਦਾਸੀ ਦੇ ਮੂਡ ਵਿੱਚ ਹੋ ਜਾਂਦੇ ਆ ਵੀ ਕਿਉਂ ਸੇਵਾ ਮੁਕਤ ਹੋ ਗਏ, ਜਦੋਂ ਕਿ ਇਹ ਨਿਯਮਾਵਲੀ ਹੈ। ਪਰ ਇਹਦੇ ਵਿੱਚ ਸਭ ਤੋਂ ਵਧੀਆ ਹੈ ਕਿ ਬੰਦਾ ਆਪਣੇ ਆਪ ਨੂੰ, ਕਿਉਂਕਿ ਜਿਹੜਾ ਜੀਵਨ ਹੈ ਇਹ ਬੜਾ ਅਨਮੋਲ ਹੈ। ਕਬੀਰ ਸਾਹਿਬ ਦਾ ਹੈ ਨਾ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੇ ਭੋਏ ਗਿਰੇ, ਬਹੁਰ ਨਾ ਲਾਗੇ ਡਾਰ। ਇਹ ਮਨੁੱਖਾ ਜਨਮ ਬੜਾ ਦੁਰਲੱਭ ਹੈ, ਨਾ ਤੇ ਵਾਰ-ਵਾਰ ਮਿਲਣਾ ਹੈ। ਜਿਵੇਂ ਫਲ ਪੱਕਦੇ ਨੇ ਤੇ ਫਲ ਜਦ ਡਿੱਗ ਪੈਂਦਾ ਬੂਟੇ ਦੇ ਨਾਲੋਂ, ਦੁਬਾਰਾ ਉਸ ਡਾਲੀ ਨਾਲ ਨਹੀਂ ਲੱਗ ਸਕਦਾ। ਇਸੇ ਤਰ੍ਹਾਂ ਮਨੁੱਖ ਦਾ ਜੀਵਨ ਹੈ, ਔਰ ਜੀਵਨ ਹਮੇਸ਼ਾ ਉਤਸ਼ਾਹ ਨਾਲ ਤੇ ਚਾਅ ਨਾਲ ਜਿਉਇਆ ਜਾ ਸਕਦਾ। ਇਹਦੇ ਲਈ ਅਸੀਂ ਚਾਰ ਨੁਕਤਿਆਂ ਤੇ ਗੱਲ ਕਰਦੇ ਹਾਂ ਕਿ ਪਹਿਲਾ ਹੈ ਸਾਰਥਕ ਰੁਝੇਵਾਂ। ਮਨੁੱਖ ਨੂੰ ਆਪਦੀ ਨਿਯਮਾਵਲੀ ਨਹੀਂ ਛੱਡਣੀ ਚਾਹੀਦੀ। ਜਿਸ ਤਰ੍ਹਾਂ ਦਾ ਉਹਦਾ ਪਹਿਲਾਂ ਦਾ ਜੀਵਨ ਹੈ ਨਾ, ਉਹਦਾ ਜਾਗਣਾ, ਉਹਦਾ ਕੰਮ ਕਰਨਾ ਜਾਂ ਉਹਦਾ ਸੌਣ ਦਾ ਟਾਈਮ, ਉਹਦੀ ਕਾਰਜਸ਼ੀਲਤਾ ਵਿੱਚ ਰੁਕਾਵਟ ਨਹੀਂ ਆਉਣੀ ਚਾਹੀਦੀ। ਜ਼ਿੰਦਗੀ 'ਚ ਜਦੋਂ ਬੰਦਾ ਆਪਣੇ ਆਪ ਨੂੰ ਨਿਰਾਰਥਕ ਸਮਝ ਲੈਂਦਾ ਜਾਂ ਨਿਤਾਣਾ ਸਮਝ ਲੈਂਦਾ ਜਾਂ ਬੇਕੰਮਾ ਸਮਝ ਲੈਂਦਾ ਜਾਂ ਬੇਮਤਲਬਾ ਸਮਝ ਲੈਂਦਾ, ਫਿਰ ਉਹਦੇ ਵਿੱਚ ਉਦਾਸੀ, ਨਿਰਾਸ਼ਾਵਾਦ ਤੇ ਢਹਿੰਦੀ ਕਲਾ ਆ ਜਾਂਦੀ ਹੈ। ਇਸ ਲਈ ਜਿਹੜਾ ਜਿਸ ਤਰ੍ਹਾਂ ਦਾ ਵੀ ਕਿਸੇ ਦਾ ਸੁਭਾਅ ਹੈ, ਉਹ ਆਪਣੇ ਰੁਝੇਵੇਂ ਨੂੰ ਕਦੀ ਮਾਰੇ ਨਾ, ਉਹਨੂੰ ਉਤਸ਼ਾਹ ਰੂਪ ਵਿੱਚ ਰੱਖੇ। ਦੂਜਾ ਹੁੰਦਾ ਸਰੀਰਕ ਤੇ ਮਾਨਸਿਕ ਸਿਹਤ, ਕਿਉਂਕਿ ਜੀਵਨ ਦੇ ਵਾਸਤੇ ਮਾਨਸਿਕ ਸਿਹਤ, ਉੱਚੇ ਖਿਆਲਾਤ ਹੋਣੇ ਵੀ ਜ਼ਰੂਰੀ ਹੈ, ਫੁਰਨੇ ਚੰਗੇ ਹੋਣੇ ਜ਼ਰੂਰੀ ਹੈ, ਤੇ ਆਪਣੇ ਸਰੀਰ ਦੀ ਸੰਭਾਲ ਸਗੋਂ ਬੰਦਾ ਵੱਧ ਕਰ ਸਕਦਾ ਹੈ, ਕਿਉਂਕਿ ਉਹਦੇ ਕੋਲ ਸਮਾਂ ਹੁੰਦਾ। ਔਰ ਇਹ ਅੱਜ ਦੇ ਯੁੱਗ ਦੀ ਲੋੜ ਵੀ ਹੈ ਕਿ ਜ਼ਿੰਦਗੀ ਚੰਗੀ ਉਮਰ ਵਾਸਤੇ, ਭਾਵੇਂ ਇਹ ਕਾਦਰ ਦੀਆਂ ਰਮਜ਼ਾਂ ਨੇ, ਪਰ ਫੇਰ ਵੀ ਜਦ ਤੱਕ ਕੁਦਰਤ ਨੇ ਸਾਨੂੰ ਸੋਚ ਦਿੱਤੀ ਹੈ, ਸਾਨੂੰ ਭਾਵਨਾ ਦਿੱਤੀ ਹੈ, ਸਾਨੂੰ ਚੱਜ ਚਾਰ ਦਿੱਤਾ ਹੈ, ਸਾਨੂੰ ਗਿਆਨ ਦਿੱਤਾ ਹੈ, ਅਸੀਂ ਸਿਰਫ ਹੱਥ ਤੇ ਹੱਥ ਧਰ ਕੇ ਬਹਿ ਜਾਈਏ ਕਿ ਜੋ ਹੋਣਾ ਹੋ ਹੀ ਜਾਣਾ, ਉਹ ਤਾਂ ਹੋਏਗਾ ਹੀ, ਪਰ ਆਪਣੇ ਸਰੀਰ ਦੀ ਤੰਦਰੁਸਤੀ ਲਈ, ਆਪਣੀ ਖੁਰਾਕ ਵਾਸਤੇ ਔਰ ਆਪਣੇ ਸੋਚ ਦੀ ਤੰਦਰੁਸਤੀ ਲਈ ਚੰਗਾ ਪੜ੍ਹਨਾ, ਚੰਗਾ ਸੁਣਨਾ, ਚੰਗਾ ਦੇਖਣਾ, ਚੰਗਾ ਮੰਨਣਾ, ਚੰਗੀ ਸੁਸਾਇਟੀ, ਚੰਗੇ ਵਿਚਾਰ, ਇਹ ਬੰਦੇ ਨੂੰ ਜਿਉਣ ਦਾ ਉਤਸ਼ਾਹ ਦਿੰਦੇ ਆ। ਤੀਜਾ ਹੁੰਦਾ ਫੱਬਣਾ। ਮੈਂ ਬਹੁਤ ਸਾਰੇ ਪੁਰਾਣੇ ਵਿਦਵਾਨਾਂ ਨੂੰ ਪੜ੍ਹ ਰਿਹਾ ਸੀਗਾ ਵੀ ਭਾਈ ਇਹ ਜਿਹੜਾ ਰੂਪ ਰੰਗ ਹੈ, ਕੱਦ ਹੈ, ਇਹ ਤਾਂ ਤੁਹਾਡੇ ਜੀਨ ਦੇ ਅਨੁਸਾਰ ਹੈ ਜੋ ਮਾਪਿਆਂ ਦੇ ਨੇ, ਉਹ ਕੋਈ ਵੀ ਹੋ ਸਕਦਾ। ਪਰ ਬੰਦੇ ਦਾ ਜਿਹੜਾ ਫੱਬਣਾ ਸੰਵਰਨਾ ਉਹ ਤਾਂ ਉਹਦੇ ਹੱਥ ਵਿੱਚ ਹੈ। ਕੁਝ ਮੇਰੇ ਬਜ਼ੁਰਗ ਮਿੱਤਰ ਨੇ ਜਿਹੜੇ ਮੇਰੇ ਤੋਂ ਸੀਨੀਅਰ ਸਨ, ਪੰਦਰਾਂ ਪੰਦਰਾਂ ਸਾਲ ਵੱਡੇ ਵੀ, ਉਹਨਾਂ 'ਚ ਮੈਂ ਸਮਝਦਾ ਕਿ ਉਹ ਸਵੇਰੇ ਹੀ ਨਹਾ ਧੋ ਕੇ, ਕੱਪੜੇ ਪਾ ਕੇ, ਦਸਤਾਰ ਸਜਾ ਕੇ, ਭਾਵੇਂ ਉਹ ਘਰੇ ਅਖਬਾਰ ਹੀ ਪੜ੍ਹਦੇ ਹੋਣ, ਪਰ ਉਹ ਆਪਦੀ ਤਿਆਰੀ ਨਹੀਂ ਛੱਡਦੇ ਔਰ ਹਮੇਸ਼ਾ ਖੁਸ਼ ਮਿਲਣਗੇ। ਮੈਨੂੰ ਲੱਗਾ ਕਿ ਜੇ ਸਾਡੀਆਂ ਪੁਰਾਤਨ ਬਹੁਤ ਸਾਰੀਆਂ ਸਾਹਿਤਕਾਰੀ ਵਿੱਚ ਵੀ ਹੈ ਕਿ ਜਿਹੜਾ ਫੱਬਣਾ ਨਾ, ਇਹ ਤਾਂ ਬੰਦੇ ਦੇ ਹੱਥ ਵੱਸ ਹੈ। ਇਹ ਨਾ ਹੋਵੇ ਵੀ ਬੰਦਾ ਹੁਣ ਸੇਵਾ ਮੁਕਤ ਹੋ ਗਿਆ ਤੇ ਨਾਈਟ ਸੂਟ ਵਿੱਚ ਹੀ ਸਾਰੀ ਉਮਰ ਹੁਣ ਰਹਿੰਦੀ ਕੱਢ ਲੈਣੀ ਆ। ਜਿਹੜਾ ਨਵਾਂ ਕੱਪੜਾ ਹੁੰਦਾ, ਨਵੀਂ ਖਰੀਦਦਾਰੀ ਹੁੰਦੀ ਹੈ, ਤੇ ਆਪਣੇ ਆਪ ਨੂੰ ਇਹ ਨਹੀਂ ਹੁੰਦਾ ਵੀ ਸੁਰਖੀ ਬਿੰਦੀ ਲਾਉਣਾ ਹੀ ਫੱਬਣਾ ਹੁੰਦਾ ਜਾਂ ਸੁਰਮਾ ਪਾਉਣਾ ਹੀ ਫੱਬਣਾ ਹੁੰਦਾ। ਫੱਬਣਾ ਹੁੰਦਾ ਕਿ ਤੁਹਾਡੇ ਅੰਦਰ ਦਾ ਚਾਅ, ਕਿ ਤੁਹਾਨੂੰ ਜਿਉਣ ਦਾ ਚਾਅ ਹੈ, ਤੁਹਾਡੇ ਵਿੱਚ ਉਮਾਹ ਹੈ, ਖੇੜਾ ਹੈ, ਖੁਸ਼ੀ ਹੈ, ਤੁਸੀਂ ਹਰ ਦਿਨ ਨੂੰ ਇੰਜੋਏ ਵੀ ਕਰਦੇ ਹੋ। ਹਾਂ, ਹਰ ਬੰਦੇ ਦਾ ਜਿਸ ਵੀ ਕਿਸੇ ਦਾ ਧਰਮ ਹੈ, ਜਿਸ ਤਰ੍ਹਾਂ ਦੀ ਉਹਦੀ ਪੂਜਾ ਪਾਠ ਹੈ, ਉਹ ਵੀ ਉਹਦੇ ਲਈ ਜ਼ਰੂਰੀ ਹੈ, ਕਿਉਂਕਿ ਇਹ ਵੀ ਇੱਕ ਜਿਉਣ ਦਾ ਚੱਜ ਚਾਰ ਦਿੰਦੀ ਹੈ। ਪਰ ਆਪਣੇ ਆਪ ਨੂੰ ਸੰਵਾਰ ਕੇ ਰੱਖਣਾ ਵੀ, ਕਿਉਂਕਿ ਇਹ ਨਹੀਂ ਵੀ ਸੇਵਾ ਮੁਕਤ ਹੋ ਗਏ ਹੁਣ ਪਹਿਨ ਕੇ ਕਿੱਥੇ ਜਾਣਾ, ਕੱਪੜੇ ਕਿੱਥੇ ਪਾਉਣੇ, ਇੰਜ ਨਹੀਂ ਹੁੰਦਾ। ਅਸਲ ਵਿੱਚ ਇਹ ਸਾਡੇ ਅੰਦਰਲੀ ਸੋਚ ਦਾ ਪ੍ਰਗਟ ਰੂਪ ਹੁੰਦਾ ਕਿ ਜਦੋਂ ਕੋਈ ਮਨੁੱਖ ਆਪਣੇ ਆਪ ਨੂੰ ਸਵਾਰਦਾ ਹੈ, ਫੱਬਦਾ ਹੈ, ਸੰਵਰਦਾ ਹੈ, ਇਹਦਾ ਮਤਲਬ ਉਹਦੀ ਸੋਚ ਜਿਉਂਦੀ ਹੈ ਤੇ ਉਹਦੇ ਵਿੱਚ ਜਿਉਣ ਦਾ ਚਾਅ ਹੈ। ਤੇ ਚੌਥਾ ਹੁੰਦਾ ਸ਼ੁਕਰਾਨਾ। ਝੂਰਦੇ ਰਹਿਣਾ ਜਾਂ ਬੀਤੇ ਸਮੇਂ ਨੂੰ ਚਿਤਵਦੇ ਰਹਿਣਾ। ਬਹੁਤਾ ਸਮਾਜ ਭੂਤਕਾਲ ਦੀਆਂ ਗੱਲਾਂ ਤੋਂ ਸੋਚ-ਸੋਚ ਕੇ ਤੇ ਕਈ ਵਾਰੀ ਝੂਰਦਾ ਵੀ ਹੈ ਤੇ ਕਈ ਵਾਰੀ ਉਹਦੇ ਚੋਂ ਆਨੰਦ ਵੀ ਲੈ ਸਕਦਾ। ਵਰਤਮਾਨ ਵਿੱਚ ਜਿਉਣਾ, ਹਾਂ ਭਵਿੱਖ ਦੀ ਪਲਾਨ ਕਰਨੀ ਚੰਗੀ ਗੱਲ ਹੁੰਦੀ ਹੈ, ਪਰ ਜਿਹੜਾ ਹਰ ਦਿਨ ਨੂੰ ਮੰਨਣਾ ਤੇ ਵਰਤਮਾਨ ਵਿੱਚ ਜਿਉਣਾ, ਇਹ ਸਭ ਤੋਂ ਵਧੀਆ ਹੁੰਦਾ। ਪਰ ਜਦੋਂ ਬੰਦੇ ਨੂੰ ਸ਼ੁਕਰਾਨਾ ਕਰਨਾ ਆ ਜਾਂਦਾ ਨਾ, ਕਾਦਰ ਦੀ ਕੁਦਰਤ ਦੇ ਨਾਲ, ਆਲੇ ਦੁਆਲੇ ਦੇ ਨਾਲ, ਆਪਣੇ ਪਰਿਵਾਰ ਦੇ ਨਾਲ, ਆਪਣੇ ਸਨੇਹੀਆਂ ਦੇ ਨਾਲ, ਆਪਣੇ ਮਿੱਤਰਾਂ ਦੇ ਨਾਲ, ਆਪਣੀਆਂ ਪੁਰਾਤਨ ਜੋ ਵੀ ਉਹਨੇ ਸਾਂਭ ਕੇ ਰੱਖਿਆ, ਕੋਈ ਉਹਦੇ ਕੋਲੋਂ ਪੜ੍ਹਨ ਯੋਗ ਰਹਿ ਗਿਆ, ਕੋਈ ਕਰਨ ਯੋਗ ਰਹਿ ਗਿਆ, ਜਾਂ ਜਿਸ ਵੀ ਫੀਲਡ ਦਾ ਹੋਵੇ, ਉਹਦੇ ਕੋਲੇ ਖੇਤ ਬੰਨਾ ਹੈ, ਜੀਵ ਜੰਤੂ ਨੇ, ਉਹਨੇ ਕੋਈ ਪਸ਼ੂ ਸਾਂਭੇ ਹੋਏ ਨੇ, ਉਹਦੇ ਕੋਲ ਕੋਈ ਫੁਲਵਾੜੀ ਹੈ, ਉਹਦੇ ਨਾਲ ਨਾਲ ਜਦੋਂ ਮਨੁੱਖ ਵਿਚਰਦਾ ਨਾ ਤੇ ਉਹਨੂੰ ਸ਼ੁਕਰਾਨਾ ਕਰਨਾ ਵੀ ਆਉਂਦਾ। ਇਸ ਲਈ ਹਮੇਸ਼ਾ ਜਿਹੜੀ ਸੇਵਾ ਮੁਕਤੀ ਹੈ, ਮੈਂ ਜਦੋਂ ਵਿਦੇਸ਼ਾਂ ਵਿੱਚ ਬਹੁਤ ਸਾਰੇ ਸੱਜਣ ਮਿਲਦੇ ਆ ਜਿਹੜੇ ਸੇਵਾ ਮੁਕਤੀ ਤੋਂ ਬਾਅਦ ਆਪਣੇ ਪੁੱਤਾਂ ਧੀਆਂ ਕੋਲ ਪਹੁੰਚੇ ਆ ਔਰ ਸੱਚਮੁੱਚ ਉੱਥੇ ਇੰਜੋਏ ਕਰਦੇ ਨੇ। ਉਹ ਕਹਿੰਦੇ ਕਿ ਠੀਕ ਹੈ, ਜਿਹੜੀ ਉਹ ਪਹਿਲਾ ਸਮਾਂ ਸੀ ਉਹ ਵੀ ਬਹੁਤ ਵਧੀਆ ਸੀ, ਪਰ ਜਿਹੜਾ ਹੁਣ ਵਾਲਾ ਇਹ ਉਸ ਤੋਂ ਵੀ ਵਧੀਆ ਹੈ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਟੈਨਸ਼ਨ ਹੁੰਦੀਆਂ ਬੰਦੇ ਨੂੰ ਡਿਊਟੀ ਦੀਆਂ ਤੇ ਜਾਂ ਉਹ ਐਤਵਾਰ ਉਡੀਕਦਾ ਰਹਿੰਦਾ। ਤੇ ਆਮ ਤੌਰ ਤੇ ਕਿਹਾ ਜਾਂਦਾ ਵੀ ਸੇਵਾ ਮੁਕਤੀ ਇੱਕ ਇਹੋ ਜਿਹਾ ਫਲ ਹੈ ਜਦੋਂ ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ ਹੀ ਐਤਵਾਰ ਹੋ ਜਾਂਦੇ ਆ, ਸੰਡੇ ਹੋ ਜਾਂਦੇ ਆ, ਜਦੋਂ ਕਿ ਕਰਮਚਾਰੀ ਨੂੰ ਜਾਂ ਕੰਮ ਵਾਲੇ ਨੂੰ ਐਤਵਾਰ ਦੀ ਜਾਂ ਛੁੱਟੀ ਦੀ ਖੁਸ਼ੀ ਹੁੰਦੀ ਹੈ, ਪਰ ਇੱਕ ਸਮਾਂ ਉਹਦੇ ਚ ਆਉਂਦਾ ਕਿ ਜਦੋਂ ਉਹਨੂੰ ਸਾਰੇ ਸਾਲ ਦੀਆਂ ਹੀ ਛੁੱਟੀਆਂ ਹੁੰਦੀਆਂ। ਪਰ ਇਸ ਤਰ੍ਹਾਂ ਦੇ ਲੋਕ ਜਿਨ੍ਹਾਂ ਨੇ ਸਾਰਥਕ ਰੁਝੇਵਾਂ ਬਣਾਇਆ ਤੇ ਆਪਦੀ ਸਰੀਰਕ ਮਾਨਸਿਕ ਸਿਹਤ ਵਾਸਤੇ ਚੇਤਨ ਨੇ, ਜਿਨ੍ਹਾਂ ਨੂੰ ਜਿਉਣ ਵਾਸਤੇ ਫੱਬਣਾ ਵੀ ਆਉਂਦਾ, ਸੰਵਰਨਾ ਵੀ ਆਉਂਦਾ ਤੇ ਸ਼ੁਕਰਾਨਾ ਵੀ ਆਉਂਦਾ ਤੇ ਆਪਣੇ ਧਰਮ ਮੂਜਬ ਜੀਵਨ ਜੁਗਤ ਵੀ ਬਣਾਈ ਹੈ, ਮੈਂ ਸਮਝਦਾ ਕਿ ਉਹ ਬਹੁਤ ਹਮੇਸ਼ਾ ਹੀ ਖੁਸ਼ਹਾਲ ਰਹਿੰਦੇ ਆ। ਔਰ ਸਾਨੂੰ ਇਹਨੂੰ ਇਸ ਨੈਗੇਟਿਵਿਟੀ 'ਚ ਨਹੀਂ ਕਦੀ ਸੋਚਣਾ ਚਾਹੀਦਾ ਕਿ ਹੁਣ ਬੰਦਾ ਸੱਠ ਦਾ ਹੋ ਗਿਆ, ਪੈਂਹਠ ਦਾ ਹੋ ਗਿਆ, ਸੱਤਰ ਦਾ ਹੋ ਗਿਆ। ਦਾਤੇ ਨੇ ਜਿੰਨੀ ਸਾਨੂੰ ਉਮਰ ਦਿੱਤੀ ਹੈ, ਪਰ ਉਹਨੂੰ ਚਾਅ ਨਾਲ ਭੋਗਣਾ, ਇਹਨੂੰ ਕਹਿੰਦੇ ਆ ਜੀਵਨ ਜਿਉਣਾ। ਪਰ ਜੇ ਸਮਾਂ ਕੱਟਣਾ ਹੋਵੇ ਤਾਂ ਉਹ ਕੇਵਲ ਜੂਨ ਹੰਢਾਉਣਾ ਰਹਿ ਜਾਂਦਾ। ਇਸ ਲਈ ਮੈਂ ਸਮਝਦਾ ਕਿ ਸੇਵਾ ਮੁਕਤੀ ਵਾਲਾ ਜੀਵਨ ਵੀ ਬਹੁਤ ਉਤਸ਼ਾਹਜਨਕ ਬੰਦਾ ਬਣਾ ਸਕਦਾ, ਪਰ ਉਹਦੇ ਫੁਰਨਿਆਂ ਵਿੱਚ ਇਹ ਜਿਹੜੀ ਹੈ ਕਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।